ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਪਿੰਡ ਬਲਾਸਪੁਰ ਬਾਈ, ਜ਼ਿਲ੍ਹਾ ਨੂੰ ਮੋਗਾ ਪੈ ਜਾਂਦਾ, ਤਹਿਸੀਲ ਨੂੰ ਬਾਈ ਜੀ ਨਿਹਾਲ ਸਿੰਘ ਵਾਲਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ, ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਹੈ ਜੀ ਆਪਣਾ?
ਆਪਣਾ ਪਿੰਡ ਬਲਾਸਪੁਰਾ, ਜ਼ਿਲ੍ਹਾ ਮੋਗਾ ਜੀ।
ਹਾਂਜੀ।
ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ ਬਾਈ ਜੀ।
ਹਾਂਜੀ।
ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਬਾਈ ਜੀ, ਵਪਾਰ ਲੈਣ ਦਾ ਕੰਮ ਕਿ ਘਰ ਦੇ ਪਸ਼ੂ ਵਿਕਾਊ?
ਘਰ ਦੇ ਹੀ ਆ।
ਘਰ ਦੇ ਪਸ਼ੂ ਵਿਕਾਊ ਆ।
ਭਲੀ ਹੈ ਜੀ।
ਤੀਜਾ ਸੂਆ ਸੂਣ ਵਾਲੀ ਹੈ।
ਹਾਂ, 13 ਕੁ ਲੀਟਰ ਦਾ ਦੁੱਧ ਕੱਢਿਆ ਆਪਾਂ।
ਠੀਕ ਹੈ, ਦੂਜੇ ਸੂਏ।
ਹਾਂ।
ਦੇਖ ਸਕਦੇ ਹੋ ਬਈ, ਬਾਡੀ ਬਣਤਰ ਦੀ ਚੰਗੀ ਹੈ, ਚੰਗੀ ਭਰੀ ਹੋਈ ਹੈ। ਤਾਂ ਉਹ ਮਾੜਾ ਕੱਢ ਲਓ ਬਾਹਰ। ਕਿੰਨੇ ਕੁ ਦਿਨਾਂ ਦੀ ਕੱਚੀ ਹੈ ਬਾਈ ਇਹ?
ਇਹ ਬਾ 5-7 ਕੁ ਦਿਨ ਹੀ ਲੈਂਦੀ।
5-7 ਦਿਨਾਂ ਦੀ ਕੱਚੀ ਹੈ ਬਾਈ ਹਜੇ। ਦੇਖ ਸਕਦੇ ਹੋ ਤੁਸੀਂ, ਥਣ ਬਹੁਤ ਚੰਗਾ ਲੱਗਿਆ ਹੈ ਬਾਈ। 12-13 ਲੀਟਰ ਦੁੱਧ ਦਾ ਰਿਕਾਰਡ ਆ। ਬਾਡੀ ਬਣਤਰ ਦੀ ਸੋਹਣੀ ਹੈ ਬਾਈ ਜੀ, ਸਿੰਗ ਥੋੜਾ ਖੁੱਲਾ, ਲੰਮੀ ਤੋਰ ਲਈ। ਆ ਜਾਓ ਬਾਈ। ਤੀਜਾ ਸੂਆ ਸੂ ਰਹੀ ਹੈ ਬਾਈ ਜੀ। ਮੱਝ ਵਿਕਾਊ ਆ, ਪਿੰਡ ਬਲਾਸਪੁਰ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਤੋਰਾ ਤੁਸੀਂ ਦੇਖ ਸਕਦੇ ਹੋ, ਸੋਹਣਾ ਤੋਰਾ, ਥੱਲੋਂ ਬਹੁਤ ਸਾਫ਼ ਆ ਬਾਈ ਜੀ। ਦੇਖ ਸਕਦੇ ਹੋ ਤੁਸੀਂ, ਬਹੁਤ ਚੰਗਾ ਥਣ ਲੱਗਿਆ ਬਾਈ ਜੀ। ਤੇ ਮੁੱਲ ਕੀ ਕਰਦੇ ਬਾਈ ਆਪਾਂ ਇਹਦਾ?
ਮੁੱਲ ਇਹਦਾ 90,000।
ਹੋ ਜੂ ਬਾਈ ਜੀ ਮੌਕੇ ਤੇ ਮਾਣ ਤਾਨ?
ਹਾਂ ਹਾਂ ਜੀ।
ਕੋਈ ਫਿਕਸ ਪ੍ਰਾਈਸ ਨਹੀਂ ਬਾਈ, ਤੇ ਮੌਕੇ ਤੇ ਮਾਣ ਤਾਨ ਪੂਰਾ ਕੀਤਾ ਜਾਊਗਾ। ਤੇ ਅੱਗੇ ਇਹ ਨਗ ਦੀ ਕੀ ਡਿਟੇਲ ਆ ਜੀ?
ਇਹਦਾ ਜੀ ਇਹ ਚੌਥੇ ਸੂਏ ਆ, ਪੰਜਵੇਂ ਸੂਏ ਜੀ ਮੱਝ ਇਹ।
ਪੰਜਵਾਂ ਸੂਆ ਸੂਈ ਹੋਈ ਹੈ ਕਿ ਸੂਣ ਵਾਲੀ ਬਾਈ?
ਆ ਬਸ 4.5 ਮਹੀਨੇ ਹੋਏ ਸੂਈ ਨੂੰ।
4.5 ਮਹੀਨੇ ਹੋ ਗਏ ਸੂਈ ਨੂੰ। ਦੇਖ ਸਕਦੇ ਹੋ ਵੀ ਮੂੰਹ ਮੱਥੇ ਬਹੁਤ ਸੋਹਣੀ ਆ, ਨੀਲੀ ਰਾਵੀ ਆ, ਕ੍ਰਾਸ। ਤੇ ਇਸ ਟਾਈਮ ਕੀ ਦੁੱਧ ਦੁੱਧ ਦੇ ਰਹੀ ਹੈ ਬਾਈ ਜੀ ਇਹ?
ਦੁੱਧ ਇਹ 5 ਲੀਟਰ ਹੈ ਬਾਈ।
5 ਲੀਟਰ ਦੁੱਧ ਦੇ ਰਹੀ ਆ। ਤੇ ਬੱਚਾ ਕੀ ਹੈ ਬਾਈ ਮਗਰ ਇਹਦੇ?
ਬੱਚਾ ਕੱਟਾ ਸੀ, ਉਹ ਮਰ ਗਿਆ।
ਕੱਟਾ ਮਰ ਗਿਆ। ਤੇ ਕੋਈ ਟੀਕਾ ਟੂਕਾ ਭਰਾਇਆ ਹੋਇਆ ਬਾਈ?
ਨਹੀਂ, ਟੀਕਾ ਨਹੀਂ ਭਰਾਇਆ।
ਠੀਕ ਹੈ ਬਾਈ ਜੀ, ਮਾੜਾ ਕੱਢ ਲਓ ਬਾਹਰ, ਆਪਾਂ ਇਹਦਾ ਵੀ ਤੋਰਾ ਵਿਖਾ ਦਿੰਦੇ ਹਾਂ। ਲਿੱਸੇ ਪੰਚ ਆ ਬਾਈ ਥੋੜੀ ਜਿਹੀ, ਵੇਖ ਸਕਦੇ ਹੋ ਤੁਸੀਂ। ਇੱਕ ਤੋਕੜ ਮੱਝ ਵਿਕਾਊ ਆ ਬਾਈ ਕੋਲ, ਇੱਕ ਗੱਭਣ ਆ ਬਾਈ, ਸੂਣ ਵਾਲੀ ਆ। ਆ ਜਾਓ ਬਾਈ ਜੀ।
ਐਸੇ ਐਸੇ।
ਆ ਬਾਈ ਥਣ ਘੱਟ ਆ?
ਹਾਂਜੀ, ਨਹੀਂ ਨਹੀਂ, ਉਹੀ ਹੈ।
ਠੀਕ ਹੈ ਬਾਈ, ਠੀਕ ਹੈ ਬਾਈ ਜੀ। ਜੋ ਵੀ ਭਰਾ ਆਪਦੀ ਤਸੱਲੀ ਕਰਕੇ ਫੇਰ ਲੈ ਕੇ ਜਾਵੇ। ਤੇ ਬਾਈ ਜੀ, ਕੀ ਮੁੱਲ ਕਰਦੇ ਆ ਆਪਾਂ ਇਹਦਾ?
ਮੁੱਲ ਇਹਦਾ 45,000।
ਮੁੱਲ ਇਹਦਾ 45,000 ਹੋ ਜੂ ਬਾਈ ਮੌਕੇ ਤੇ ਮਾਨਤਾਨ?
ਹਾਂ ਹਾਂ ਜੀ।
45,000 ਰੁਪਇਆ ਬਾਈ ਡਿਮਾਂਡ ਕੀਤੀ ਜਾਂਦੀ ਹੈ, ਮੌਕੇ ਤੇ ਪੂਰਾ ਮਾਨਤਾਨ ਕੀਤਾ ਜਾਊਗਾ। ਜੇ ਕਿਸੇ ਭਰਾ ਨੂੰ ਇਹਨਾਂ ਦੋਨਾਂ ਨਗਾਂ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ, ਬਾਈ ਨਾਲ ਜਰੂਰ ਕੰਟੈਕਟ ਕਰੋ। ਤੇ ਆਪਣਾ ਕੰਟੈਕਟ ਨੰਬਰ ਕਨਫਰਮ ਕਰ ਦਿਓ ਜੀ।
9999 01096।
ਹਾਂਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।